ਤੂੰ ਮੇਰੀ ਗੱਲ ਸੁਣ ਭੈਣੇ, ਤੂੰ ਨਾ ਮੇਰੇ ਨਾਲ ਰੀਲਾਂ ਬਣਾਇਆ ਕਰ। ਰੀਲਾਂ ਬਣਾਉਣੀਆਂ ਤੈਨੂੰ ਮੈਂ ਸਿਖਾ ਦੂੰ। ਇਹ ਤਾਂ ਇੰਨਾ ਕੰਮ ਵਧੀਆ ਨਾ, ਇਹਦੇ ਤੇ ਤਾਂ ਇੰਨਾ ਪੈਸਾ ਆਉਂਦਾ। ਮੈਂ ਤਾਂ ਬੈੱਡ ਬਣਾ ਲਏ, ਸੋਫੇ ਲਿਆਈ ਹੈਂ ਤੇ ਏਸੀ ਲਵਾ ਲਿਆ ਹੁਣ ਇਸ ਵਾਰੀ ਮੈਂ।
ਅੱਛਾ ਭੈਣੇ।
ਹੂੰ।
ਮੈਂ ਤਾਂ ਪੜ੍ਹੀ ਲਿਖੀ ਹੈ ਨਹੀਂ, ਮੈਨੂੰ ਤਾਂ ਇਸ ਤਰ੍ਹਾਂ ਤੋਂ ਡਰ ਲੱਗਦਾ, ਮੇਰੇ ਤੋਂ ਤਾਂ ਹੋਣਾ ਨਹੀਂ ਇਹ ਕੰਮ।
ਉਹ ਹੋ ਜਾਊਗਾ, ਇਹ ਤਾਂ ਕੰਮ ਬੜਾ ਸੌਖਾ।
ਨਹੀਂ ਭੈਣੇ, ਮੈਨੂੰ ਤਾਂ ਐਂ ਲੱਗਦਾ ਵੀ ਆਹ ਕਿਵੇਂ ਮੈਂ ਫੋਨ 'ਚ ਕਿਵੇਂ ਆਉਂਗੀ।
ਆ ਜਾ, ਤੈਨੂੰ ਮੈਂ ਸਿਖਾਉਂਗੀ।
ਤੂੰ ਤਾਂ ਫੋਨ ਦੇ ਵਿੱਚ ਸੀਗੀ ਜਦੋਂ ਮੈਂ ਤੈਨੂੰ ਦੇਖਿਆ ਗਾ।
ਉਹ ਆ ਜਾ, ਤੈਨੂੰ ਮੈਂ ਸਿਖਾਉਂਗੀ।
ਕੱਲਾ ਮੈਨੂੰ ਤਾਂ ਮੋਬਾਈਲ ਦਾ ਹੀ ਪਤਾ ਹੈਗਾ, ਹੋਰ ਨਹੀਂ ਮੈਨੂੰ ਕਾਸੇ ਦਾ ਪਤਾ।
ਕੁਛ ਨਹੀਂ ਹੁੰਦਾ, ਤੂੰ ਤੇਰੇ ਘਰ ਵਾਲੇ ਨੂੰ ਨਾ ਆਪਾਂ ਬਾਅਦ ਚ ਉਹਨੂੰ ਵੀ ਲਾ ਲਾਂਗੇ ਨਾਲ ਹੀ।
ਭੈਣੇ, ਭੈੜਾ ਬਾਹਲਾ ਗਾ। ਪੈਗ ਪੁੱਗ ਲਾਉਂਦਾ ਹੋਰ ਨਾ ਕਿਤੇ ਮੈਨੂੰ ਲੜਨ ਲੱਗ ਜੇ।
ਕੁਛ ਨਹੀਂ ਕਹਿੰਦਾ ਤੈਨੂੰ। ਉਹਨੂੰ ਮੈਂ ਬੜਿਆ ਲਊ। ਉਹ ਤਾਂ ਭੱਜਿਆ ਆਊ ਜਦੋਂ ਮੈਂ ਉਹਨੂੰ ਦੱਸਿਆ ਮੈਨੂੰ ਇੰਨੇ ਪੈਸੇ ਬਣਦੇ ਨੇ।
ਕਿਸੇ 'ਚ ਪੈਸੇ ਬਣਦੇ ਆ?
ਇਹ ਚ ਪੈਸੇ ਬਣਦੇ ਨੇ।
ਅੱਛਾ, ਉਹ ਫੋਲੋਵਰ ਕਿਵੇਂ, ਉਹਨਾਂ ਦਾ ਨਹੀਂ ਮੈਨੂੰ ਪਤਾ।
ਉਹ ਤਾਂ ਆਪੇ ਹੀ ਬਣ ਜਾਣਗੇ। ਉਹ ਤਾਂ ਜਦੋਂ ਆਪਾਂ ਰੀਲਾਂ ਬਣਾਈਆਂ ਨਾ, 70,000 ਫੋਲੋਵਰ, ਮੈਨੂੰ 70,000 ਰੁਪਈਆ ਆ ਗਿਆ ਇਸ ਵਾਰੀ।
ਸੋ ਤੁਹਾਨੂੰ 70,000 ਆ ਗਿਆ। ਲੈ ਮੈਂ ਤਾਂ 5-500 ਨੂੰ 2-200 ਨੂੰ ਤਰਸਦੀ ਆ, ਢੋਲੀ ਚ ਆਟਾ ਨਹੀਂ ਹੈਗਾ ਮੇਰੇ ਤਾਂ।
ਹਾਂ। ਕੋਈ ਨਾ, ਤੂੰ ਮੇਰੀ ਗੱਲ ਸੁਣ, ਅੱਜ ਆਟਾ ਤੈਨੂੰ ਮੈਂ ਦੇ ਦੂੰਗੀ ਤੇ ਤੂੰ ਨਾ ਮੇਰੇ ਨਾਲ ਅੱਜ ਆ ਜਾ ਸ਼ਾਮ ਨੂੰ ਆ ਜੀ, ਆਪਾਂ ਰੀਲਾਂ ਬਣਾਵਾਂਗੇ।
ਹਾਂ। ਸ਼ਾਮ ਨੂੰ ਤਾਂ ਮੈਂ ਆ ਜਾਊਂਗੀ।
ਸੋਹਣਾ ਜਿਹਾ ਸੂਟ ਪਾ ਜਾਈਂ।
ਚੱਲ ਮੈਂ ਮਾੜਾ ਜਿਹਾ ਘਰੇ ਪੁੱਛ ਲੂੰਗੀ ਵੀ ਮੈਂ ਭੈਣ ਕੋਲੇ ਕੰਮ ਜਾਂਦੀ ਹਾਂ, ਮੈਂ ਤਾਂ ਘਰੇ ਇਹੀ ਕਹਿ ਕੇ ਆਊਂਗੀ ਵੀ ਮੈਂ ਭੈਣ, ਹਾਂ, ਮੈਂ ਬਾਈ ਦਾ ਨਾਂ ਲਾ ਦੂੰਗੀ ਵੀ ਉਹਨਾਂ ਦੇ ਘਰੇ ਮੈਂ ਕੰਮ ਤੇ ਲੱਗ ਜਾਂਦੀ ਹਾਂ।
ਹਾਂ, ਕਿ ਮੈਂ ਭੈਣ ਕੋਲੇ ਕੰਮ ਜਾਂਦੀ ਆ। ਐ ਕਿਹਾ। ਕਹਿ ਮੈਂ ਬਲਦੇਵ ਕੇ ਘਰੇ ਜਾਂਦੀ ਆ, ਕਿ ਮੈਂ ਕੰਮ ਕਰ ਭੈਣ ਕੋਲੇ ਇੱਕ ਕੰਮ ਕਰਕੇ ਆਉਣੀ ਆ, ਐ ਕਹਦੀ ਚੰਗਾ।
ਚੱਲ ਠੀਕ ਹੈ, ਕੋਈ ਨਾ ਮੈਂ ਆਉਂਗੀ ਭੈਣੇ, ਚੰਗਾ।
ਹਾਂ, ਚੱਲ ਠੀਕ ਆ।
ਮੈਨੂੰ ਸਿਖਾ ਦੀ ਚੰਗਾ।
ਮੈਂ ਤੈਨੂੰ ਸਾਰਾ ਉਹ ਮੈਂ ਤੈਨੂੰ ਸਾਰਾ ਕੁਝ ਸਿਖਾ ਦੂੰ, ਇਹਦੇ ਤੇ ਤਾਂ ਬਹੁਤ ਪੈਸਾ।
ਮੈਨੂੰ ਆਉਂਦੀਆਂ ਨੀ ਰੀਲਾਂ ਰੂਲਾਂ ਬਣਾਉਣੀਆਂ ਭੈਣੇ। ਚੱਲ ਆ, ਮੈਨੂੰ ਤਾਂ ਬਸ ਘਰ ਦਾ ਖਰਚਾ ਹੀ ਚੱਲੀ ਜਾਵੇ, ਬਾਹਲੇ ਨੂੰ ਤਾਂ ਕੀ ਆ।
ਨਾਲੇ ਤੈਨੂੰ ਫਿਰ ਵਧੀਆ ਵਧੀਆ ਜੀਨ ਟੌਪ ਪਾ ਕੇ ਬਣਾਇਆ ਕਰਾਂਗੇ ਆਪਾਂ।
ਠੀਕ ਹੈ ਭੈਣੇ, ਕੋਈ ਨਾ।
ਐਂ ਕਰੀ, ਤੂੰ ਆ ਜੀ ਚੰਗਾ।
ਕੋਈ ਨਾ ਭੈਣੇ, ਮੈਂ ਆ ਜਾਊਂ।
ਹਾਂ,
ਤਾਂ ਮੈਨੂੰ ਡਰ ਜਿਹਾ ਲੱਗਦਾ, ਬਸ ਐਂ ਡਰ ਜੇ ਤੋਂ ਹੀ ਚੱਲਦੀ ਸੀ ਮੈਂ ਤਾਂ।
ਕੁਛ ਨਹੀਂ ਹੁੰਦਾ, ਤੂੰ ਆ ਜੀ। ਚੱਲ ਮੇਰੇ ਕੰਮ ਪਏ ਨੇ।
ਕੋਈ ਨਾ ਫਿਰ, ਚੰਗਾ ਫਿਰ।
ਚੰਗਾ।